ਅੱਛਾ, ਫੇਰ ਕਰੋ, ਫੇਰ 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 ਕਰੋ। ਕਿਵੇਂ ਕਰਦਾ ਸੀ ਮੰਮਾ ਨੂੰ ਆ? ਆਈ, ਅੱਕ ਗਈ ਅੱਕ। ਆਈ ਆ ਆਈ ਬੱਚੂ।
ਪਾਰੀ ਕਰ ਦੇ ਮਾਮਾ ਨੂੰ।
ਜਪਨੂੰ ਪਾਰ ਕਰ ਦੇ, ਪਾਰ ਕਰ ਦੇ। ਅੱਛਾ, ਕਿੱਚੀ ਕਰ ਦੇ ਹੁਣ ਜਪਨੂੰ, ਕਿੱਚੀ ਕਰ ਦੇ, ਕਿੱਚੀ ਕਰ ਦੇ। ਬੜਾ ਚਾਕ ਬੰਦਾ ਹੈ ਤੇ।
ਸ਼ੈਤਾਨ ਬੰਦਾ ਨਾ।
ਇਹਨੂੰ ਜਮਾ ਲੱਗ ਜਾਂਦਾ। ਅੱਛਾ, ਫੇਰ ਫੇਰ।
ਪਾਰੀ ਕਰ ਦੇ।
ਇਹ ਪੰਪੋ ਹੈਗਾ ਜਿਹੜਾ ਉਹ ਜਾਂਦਾ ਰਹਿੰਦਾ। ਆਈ, ਹੱਸੀ ਜਾਂਦੀ ਹੈ। ਇਹ ਬੜਾ ਖਾਬ ਹੈ ਮਟਕਾ ਜਿਹਾ।
ਮਟਕਾ।
ਮਟਕਾ ਕਿਹੜਾ? ਆਈਸਕ੍ਰੀਮ ਦਾ ਮਟਕਾ ਕਿ ਟੂਟੀ ਫਰੂਟੀ ਦਾ ਮਟਕਾ? ਕੁਲਫੀ ਦਾ, ਫਲੂਦਾ ਕੁਲਫੀ ਦਾ। ਫਲੂਦਾ ਕੁਲਫੀ ਹੈ ਮੇਰੀ, ਫਲੂਦਾ ਕੁਲਫੀ ਮੇਰੀ ਫੇਵਰੇਟ ਕੁਲਫੀ, ਫਲੂਦਾ ਕੁਲਫੀ ਹੈ ਨਾ ਜਪਨੂਰ? ਆਏ ਹਾਏ ਹਾਏ ਹਾਏ। ਹਾਂ, ਆਪ ਆ धूल छिखे खड़ी की शरमाए, आए हाय, एक झलक दिखलाए, कभी कभी आंचल में छुप जाए, आए हाय। ਜਪਨੂਰ ਕਰ ਦੋ,
ਇੱਧਰ ਨਾ ਸਾਈਡ ਦੀ ਆਂਚਲ ਬਣਾ ਦੀ ਤਾਂ।
ਜਪਨੂਰ ਕਰ, ਆਏ ਹਾਏ, ਆਏ ਹਾਏ, ਆਏ ਹਾਏ ਕਰ ਦੇ, ਆਏ ਹਾਏ ਕਰ ਦੇ।
ਜਪਨੂਰ। ਆਏ ਹਾਏ। ਆਏ ਹਾਏ ਬਾਬਾ।
ਤੇ ਪਾਪਾ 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 ਪਾਪਾ
ਬਾਬਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਾਪਾ ਪਾਪਾ
ਹੁਣ ਕਰੀ ਜਾਂਦੀ ਬਾਬਾ
ਉਮੀਦ ਕਰਦੇ ਹਾਂ ਤੁਸੀਂ ਸਾਰੇ
ਪਾਪਾ
ਬਾਬਾ ਬਾਬਾ।
ਠੀਕ ਠਾਕ ਹੋਵੋਗੇ।
ਪਾਪਾ ਪਾਪਾ।
ਸੁਬਾਹ ਸੁਬਾਹ ਦਾ ਟਾਈਮ ਆ, ਹੁਣੇ ਉੱਠੇ ਆ ਤੇ ਜਪਨੂਰ ਨੇ ਉਠਾਇਆ, ਮਸਤੀਆਂ ਕਰੀ ਜਾਂਦਾ। ਇਹ ਪਹਿਲਾਂ ਸਾਡੇ ਤੋਂ ਉੱਠਦਾ ਗਾ ਤੇ ਹੁਣ ਮਸਤੀ ਤੇ ਮੂਡ ਚ ਆ ਪੂਰਾ। ਨਾ ਦੇਖੋ, ਮੰਮਾ ਨਾਲ ਮਸਤੀਆਂ ਕਰੀ ਜਾਂਦਾ ਆਪਦੇ ਨਾਲ।
ਜਦੋਂ ਉੱਠ ਜਾਂਦੀ ਹੈ ਨਾ, ਹਨਾ, ਆਪ ਕੱਲੀ ਉੱਠੀ ਹੋਏਗੀ ਤੇ ਫਿਰ ਤਾਂ ਰੋਂਦੀ ਰੋਣ ਲੱਗ ਜਾਂਦੀ ਹੈ ਕਿ ਸਾਰੇ ਕਿਉਂ ਨਹੀਂ ਉੱਠੇ ਹੈ।
ਹੂੰ
ਤੇ ਜਦੋਂ ਸਾਰੇ ਉੱਠ ਕੇ ਬਹਿ ਜਾਣਗੇ ਨਾਲ ਇਹਦੇ, ਤੇ ਫਿਰ ਸਹੀ ਹੋ ਜਾਏਗੀ, ਫਿਰ ਰੋਣਾ ਧੋਣਾ ਬੰਦ ਹੋ ਜਾਂਦਾ।
ਫਿਰ ਖੁਸ਼ ਹੋ ਜਾਂਦੀ ਹੈ। ਹੂੰ
ਦੇਖ ਦੇਖ, ਫੇਰ ਕਰ ਰਹੀ ਹੈ। ਆ
ਇਹ ਪਤਾ ਕੀ ਕਰੇ, ਇਹ ਜਦੋਂ ਹੁਣ ਕਈ ਵਾਰ ਰੋਣ ਲੱਗ ਜਾਂਦੀ ਆ, ਰਮਨ ਨੂੰ ਦੁੱਧ ਲੈਣ ਉੱਠ ਜੇ ਬਾਹਰ, ਮੈਂ ਸੁੱਤਾ ਪਿਆ ਗਾ, ਫੇਰ ਇਹਨੇ ਕਹਿ ਦੇਣਾ ਵੀ ਮੈਨੂੰ ਇਕੱਲੀ ਛੱਡ ਗਈ ਇਹਨੇ, ਮੈਂ ਮੇਰਾ ਨਾ ਪਏ ਦਾ ਤਾਂ ਪਤਾ ਨਹੀਂ ਲੱਗਦਾ ਇਹਨੂੰ। ਫੇਰ ਜਦੋਂ ਰੋਣ ਲੱਗ ਜਾਂਦੀ, ਫਿਰ ਮੈਂ ਕਹਿਣਾ ਜਪਨੂਰ ਮੈਂ ਆ ਵੀ ਹੈਗਾ, ਤੇ ਜਦੋਂ ਬੁਲਾ ਲਿਆ ਫਿਰ ਖੁਸ਼ ਹੋ ਜਾਣਾ ਵੀ ਮੇਰੇ ਕੋਲ ਆ, ਵੀ ਮੈਂ ਇਕੱਲੀ ਨਹੀਂ ਗੀ, ਵੀ ਆਏਂ ਆ ਵੀ ਫਿਰ ਕਰਦੀ ਇਹ।
ਆਈ ਆਈ, ਓਏ ਹਾਏ, ਮੇਰਾ ਤਾਂ ਪਿੱਛੇ ਪੈ ਗਈ।
ਹੁਣ ਮਾਂ ਨੱਕ ਪੱਟੀ ਜਾਂਦੀ ਆ।
ਕੀ ਹੋਇਆ? ਕੀ ਹੋਇਆ ਸੀ?
ਪੁੱਤ ਲੈ ਲੈ, ਆ ਲੈ ਲੈ, ਨਜ਼ਰ ਲੱਗੀ ਹੋਈ ਚੀਨੀ
ਰੋਂਦੀ ਪਈ ਹੈ।
ਮੈਂ ਐਸਾ ਕਰਦਾ
ਲੈਣੀ?
ਮਾਣੋ ਕਿੱਥੇ? ਮਾਣੋ, ਮਾਣੋ ਆ, ਮਾਣੋ ਮਾਣੋ ਮਾਣੋ।
ਦੁੱਧ ਤੇ ਨਹੀਂ ਪੀਣਾ ਇਹਨੇ,
ਮੇਰੇ ਨਾਲ ਵੇਖ,
ਚਿੜੀ ਪਈ ਹੈ।
ਮੇਰੇ ਨਾਲ ਵੇਖ, ਆ ਜਾ।
ਨਹੀਂ, ਵੈਸੇ ਹੀ ਫਿੱਸੀ ਪਈ ਅੱਜ ਤਾਂ।
ਇਹ ਡੱਪ ਨੂਰਾ ਕੀ ਪੈਤ ਗਿਆ, ਕਹਿੰਦੇ ਪੈਤ ਗਿਆ।
ਲੈ
ਔਰ
ਏ ਨੂਰੇ,
ਮੋੜ ਹਾਂ, ਕਿੱਥੇ ਜਾਣਾ?
ਗੁੱਚਾ ਕਾਹਤੋਂ ਆਈ ਜਾਂਦਾ?
ਬਾਹਰ ਜਾਣਾ, ਬਾਹਰ
ਬਾਹਰ
ਜਿੱਦ ਫੜ ਲਈ,
ਜਾਣਾ।
ਜਾਣਾ, ਬਾਹਰ ਜਾਣਾ,
ਆ ਚੱਲੀਏ ਬਾਹਰ।
ਬਾਹਰ ਜਾਣਾ।
ਬਾਹਰ ਜਾਣਾ, ਗੇੜਾ ਕੱਢਣਾ। ਜਾ ਜਾ ਵੜਾ।
ਚਲੋ ਬਾਹਰ।
ਜਾਓ ਘੁੰਮ ਆਓ।
ਇਹਨੂੰ ਗਰਮੀ ਲੱਗਦੀ ਆ ਅਸਲ ਵਿੱਚ ਤਾਂ।
ਮਾਣੋ ਕਿੱਥੇ ਸੀ? ਤੇ ਮਾਣੋ ਕਿੱਥੇ ਸੀ?
ਤੁਹਾਨੂੰ ਗਰਮੀ ਜ਼ਿਆਦਾ ਲੱਗਦੀ ਹੈ।
ਮੈਨੂੰ ਨਹੀਂ ਲੱਗਦੀ। ਮੈਂ ਮੌਸਮ 'ਚ ਜੇ ਵੀ ਮਰਜ਼ੀ ਰੱਖ ਲਓ, ਮੈਂ ਰਹਿ ਲੈਂਦਾ।
ਕਿਹੜਾ ਬਾਰਿਸ਼ ਆ? ਇਹ ਮਹੀਨੇ ਦੇ ਵਿੱਚ ਨਾ ਬਾਰਿਸ਼ ਵੀਹ ਇੱਕੀ ਤਰੀਕ ਜਾਂ ਪੰਦਰਾਂ ਸੋਲਾਂ ਨੂੰ ਮੌਸਮ ਬਣਦਾ।
ਹੂੰ ਹੂੰ
ਮਤਲਬ ਮੈਂ ਅਜਮਾਈ ਹੋਈ ਆ ਚੀਜ਼ ਜਾਂ ਬਣ ਮਤਲਬ ਇਹ ਦਿਨਾਂ ਦੇ ਵਿੱਚ ਬਣਨਾ ਹੀ ਬਣਨਾ ਮੌਸਮ।
ਅੱਛਾ।
ਪੰਦਰਾਂ ਸੋਲਾਂ ਤੱਕ ਬਣ ਜੂ ਤੇ ਚਾਹੇ ਵੀਹ ਇੱਕੀ ਨੂੰ ਬਣ ਜੂ ਜਾਂ ਲਾਸਟ ਤੇ।
ਹੂੰ ਆ ਕੀ ਆ?
ਇਹ ਮਹੀਨੇ ਬਰਸਾਤ ਪੈਣੀ ਹੈ। ਇਹ ਮਧੂ ਨੇ ਕਰੀਮਾਂ ਮੰਗਾਈਆਂ, ਆਯੁਰਵੈਦਿਕ ਕਰੀਮਾਂ ਹੈਗੀਆਂ। ਇੱਕ ਤੇ ਜੈਲ ਹੈਗੀ ਹੈ, ਉੱਤੋਂ ਦੀ ਇੱਕ ਇੱਕ ਕਰੀਮ ਹੈਗੀ ਹੈ ਫੇਸ ਵਾਸਤੇ।
ਅੱਛਾ, ਇਹਦਾ ਬੂਥਾ ਦਾ ਜਿਹੜਾ ਉਹੀ ਰਹਿਣਾ।
ਬਾਕੀ ਫੇਸ ਤੇ ਜਿਹੜਾ ਹੈਗਾ ਉਹੀ ਉਹ ਰਹਿਣਾ ਹੀ ਰਹਿਣਾ।
ਹੂੰ
ਬਾਕੀ ਥੋੜ੍ਹਾ ਬਹੁਤਾ ਕੁਝ ਨਾ ਕੁਝ ਤਾਂ ਫਰਕ ਪਏਗਾ, ਜੇ ਨਹੀਂ ਪਏਗਾ ਤੇ ਪੈਸੇ ਦੀ ਉਹ ਹੋ ਜਾਂਦੀ ਹੈ ਖਰਾਬੀ।
ਹੂੰ
ਬਾਕੀ
ਰੱਬ ਨੇ
ਤੁਹਾਡੇ ਭਾਜੀ ਦਾ ਧਿਆਨ ਏਸੀ ਵੱਲ ਹੋ ਰਿਹਾ ਕਿ ਏਸੀ ਚਲਾਵਾਂ ਪਹਿਲੇ ਹੀ, ਜਦ ਕਿ ਥੋੜ੍ਹਾ ਹੁੰਦਾ ਰਾਤ ਨੂੰ ਚਲਾਈਦਾ, ਕਿਉਂਕਿ ਹੁਣ ਗਰਮੀ ਹੋ ਗਈ ਹੈ ਤੇ ਬਿਲਕੁਲ ਘੱਟ ਤੇ ਚਲਾਈਦਾ ਤੇ ਆਪਾਂ ਅੱਧੀ ਰਾਤ ਬੰਦ ਵੀ ਕਰ ਦਈਦਾ, ਕਿਉਂਕਿ ਜਪਨੂਰ ਹੈ ਛੋਟਾ ਬੱਚਾ ਤੇ
ਕਾਫੀ ਟਾਈਮ ਤੋਂ ਨਾ ਕਮੈਂਟ ਆ ਰਹੇ ਆ ਕਿ ਰਮਨ ਤਿਆਰ ਕਾਹਤੋਂ ਨਹੀਂ ਹੋ ਕੇ ਰਹਿੰਦੀ।
ਦਿੱਕਤ।
ਇਹਨੂੰ ਬਹੁਤ ਕਹੀਦਾ ਵੀ ਤੂੰ ਤਿਆਰ ਹੋ ਕੇ ਰਿਹਾ ਕਰ, ਪਰ ਨਹੀਂ, ਜਦੋਂ ਕਿਤੇ ਜਾਣਾ ਹੋਵੇ ਇਹ ਉਦੋਂ ਹੀ ਤਿਆਰ ਹੁੰਦੀ ਆ, ਵੈਸੇ ਤਿਆਰ ਨਹੀਂ ਹੁੰਦੀ।
ਅੱਜ ਤਿਆਰ ਹੋਏ ਸੀ ਕਿਉਂਕਿ ਅਸੀਂ ਅੱਜ ਜਗ੍ਹਾ 'ਤੇ ਗਏ ਸੀ, ਦਰਵੇਸ਼ ਸਾਡੀ।
ਅੱਜ ਅੱਜ ਬਾਬੇ ਦੇ ਗਏ ਸੀ ਜਗ੍ਹਾ 'ਚ ਮੱਥਾ ਟੇਕਣ, ਤੇ ਤਾਂ ਕਰਕੇ ਤਿਆਰ ਹੋਈ। ਤੇ ਵੈਸੇ ਬੱਸ ਚੱਲੇ ਤਾਂ ਨਾ ਹੋਵੇ ਵੀ ਨਾ।
ਕੀ ਕੀ ਕਹਿ ਰਹੇ? ਬੱਸ ਚੱਲੇ ਤੇ
ਮੈਂ ਕਿਹਾ ਨਾ ਨਹਾਉਣ 'ਚ ਵੀ ਆਨਾਕਾਨੀ ਕਰਦੇ, ਪਰ ਨਹਾਉਣਾ ਪੈਂਦਾ, ਗਰਮੀ ਹੈ ਭਾਈ।
ਤੇ ਹੁਣ ਤਾਂ ਗਰਮੀ ਹੈਗੀ ਹੈ।
ਹੂੰ
ਅੱਜ ਜਪਨੂਰ ਦੇਖੋ ਬੈਠਾ ਹੋਇਆ।
ਜਪ ਨੂਰ।
ਜਪਨੂਰ, ਡੋਗੀ ਆ ਗਿਆ ਬਾਹਰ। ਡੋਗੀ, ਓਏ ਡੋਗੀ, ਓਏ ਬਾਊ ਬਾਊ ਕਰਦਾ ਸੀ, ਬਾਊ ਬਾਊ। ਡੋਗੀ ਆ ਗਿਆ, ਡੋਗੀ ਡੋਗੀ।
ਹੂੰ
ਕਿੱਥੇ ਲੱਟੀ ਲੇਟੇ ਲੇਟੇ ਕਰੀ ਜਾਂਦੇ। ਹੋ ਗਿਆ ਜਪਨੂਰ,
ਰੁੜੀ ਜਾਂਦਾ।
ਇਹਨੂੰ ਚੱਕ ਲੋ, ਇਹਨੇ ਐਵੇਂ ਨਹੀਂ ਆਣਾ।
ਆ ਜਾ,
ਇਹਨੇ ਮੈਨੂੰ ਵੀਡੀਓ ਨਹੀਂ ਬਣਾਉਣ ਦੇਣੀ। ਹੁਣ ਫੋਨ ਨਾ ਹੱਥ 'ਚੋਂ ਫੜਦੀ ਹੈ, ਵੀਡੀਓ ਨਹੀਂ ਬਣਾਉਣ ਦੇਣੀ।
ਆ ਜਾ। ਆ ਆ ਫੋਨ ਲੈਣਾ, ਫੋਨ ਲੈਣਾ, ਮੰਮਾ ਨੂੰ ਕੱਢੋ।
ਆ ਮਮਾ ਕੋ ਡੋੜੋ, ਮੈਂ ਜਾ ਵੜਿਆ।
ਤੁਸੀਂ ਜੇ ਫੋਨ ਲੈਣਾ ਸੀ ਹੈ ਜਪਨੂਰ?
ਫੋਨ ਲੈਣਾ। ਉਹ ਵੇ ਜਪਨੂਰ ਬੈਠਾ, ਉਹ ਵੇ ਜਪਨੂਰ ਪਾਪਾ ਕੋਲ ਬੈਠਾ ਓਏ। ਜੈਦਾ ਤਾਂ ਨਹੀਂ ਜਪਨੂਰ।
ਜਪਨੂਰ ਹੁਣ ਹੋ ਜਾਏਗੀ ਆਪਣਾ ਸੱਤ ਮਹੀਨਿਆਂ ਦੀ ਹੋ ਜਾਏਗੀ, ਅੱਠਵੇਂ ਚ ਲੱਗ ਜਾਏਗੀ ਨਾ।
ਹਾਂ,
ਹਾਂ, ਸੱਤ ਮਹੀਨਿਆਂ ਦੀ ਹੋ ਜਾਏਗੀ ਤੇ ਅੱਠਵੇਂ ਚ ਲੱਗ ਜੂਗੀ। ਹੁਣ ਦੇਖ ਲਓ ਨਵੇਂ ਪੜਾ ਨਵੇਂ ਮਹੀਨੇ ਦੇ ਵਿੱਚ ਕਿਹੜਾ ਇਹਦੇ ਚ ਚੇਂਜਿਸ ਆਉਂਦੇ ਨੇ, ਕਿਉਂਕਿ ਬੱਚੇ ਦੇ ਵਿੱਚ ਹਰ ਮਹੀਨੇ ਦੇ ਹਿਸਾਬ ਦੇ ਨਾਲ ਚੇਂਜ ਆਉਂਦੇ ਨੇ।
ਚੇਂਜਸ ਤਾਂ ਬਹੁਤ ਆਏ ਵੇ ਆ।
ਸ਼ਰਾਰਤੀ ਤਾਂ ਵੈਸੇ ਹੀ ਬਥੇਰੀ ਹੋ ਗਈ।
ਮੇਰਾ ਪੁੱਤ ਬਹੁਤ ਸ਼ਰਾਰਤੀ ਹੈ।
ਮੇਰੀ ਖੰਘ ਨਹੀਂ ਜਾ ਰਹੀ ਮੋਟੇ, ਖੰਘ ਲੱਗ ਜਾਂਦੀ ਕਿਸੇ ਟਾਈਮ।
ਵੀਲ ਚੇਅਰ ਕਹੂਗੀ ਮੈਂ ਚਲਾਉਣੀ ਆ, ਮੇਰੇ ਬੁੱਕਲਾਂ 'ਚ ਬਹਿ ਜਾਊਗੀ ਤੇ ਫਿਰ
ਅੱਜ ਵੀ ਗਈ ਜਾਏ, ਜਿੱਧਰ ਰਿਮੋਟ ਹੁੰਦਾ ਹੈ ਨਾ ਵੀਲ ਚੇਅਰ ਦਾ, ਉਧਰ ਕਹੇਗੀ ਉਧਰ ਨੂੰ ਕਰੋ ਮੈਨੂੰ, ਪਰਲੀ ਸਾਈਡ ਨਾ ਬਿਠਾਓ, ਉਧਰਲੀ ਸਾਈਡ ਬਿਠਾਓ, ਕਿਉਂਕਿ ਉੱਥੇ ਹੱਥ ਨਾਲ ਇਹਨੇ ਰਿਮੋਟ ਅੱਗੇ ਪਿੱਛੇ ਕਰਨਾ ਹੁੰਦਾ।
ਉਧਰ ਬੈਠਣਾ। ਕੀ ਭਾਲਦੇ ਆ?
ਜਪਨੂਰ
ਅੱਛਾ, ਉਹ ਅੰਗੂਠੀ ਪਾਈ ਵੀ ਸੀ ਨਾ ਜਦੋਂ ਇਹਨੂੰ ਮੈਂ ਨਵਾਇਆ ਗਾ, ਉਦੋਂ ਬਾਥਰੂਮ 'ਚ ਹੀ ਰਹਿ ਗਈ ਉਹ, ਤੇ ਉਹ ਭਾਲਦੀ ਆ ਹੁਣ, ਉਂਗਲ 'ਚ ਹੈ ਨੀ ਗੀ।
ਕੀ? ਹਾਂ। ਅੱਛਾ। ਨਹੀਂ ਨਹੀਂ, ਉਹਨੂੰ ਵੈਸੇ ਹੀ ਹੱਥ ਨਾਲ ਉਹ ਦੇਖ, ਉਹ ਦੇਖੋ।
ਆਹ, ਹੋਰ ਹੀ ਕੰਮ ਹੋ ਗਿਆ ਇਹਦਾ।
ਸੁਸੂ ਕਰ।
ਨਾ ਨਾ, ਮੂੰਹ 'ਚ ਪਾਉਣੀ ਆ।
ਨਹੀਂ, ਮੂੰਹ 'ਚ ਨਹੀਂ ਪਾਣੀ ਪਤਾ। ਆ ਲੈ ਲੈ ਆਪਣਾ ਟੀਥਰ ਲੈ ਲਓ, ਟੀਥਰ ਲੈ ਲਓ।
ਦੇਖੀ ਦੇਖੀ ਦੇਖੀ। ਆ ਲੈ, ਆਹ, ਆ ਲੈ ਲਓ।
ਆ ਪਿਛਲੀ ਸਾਈਡ ਤੋਂ ਪਕੜਾਏ। ਆ ਆ ਲੈ ਲਓ।
ਦੰਦੀ ਵੱਢੋ ਇਹਦੇ ਤੇ, ਵੱਢ ਦੋ ਦੰਦੀ।
ਅੱਜ ਮੈਂ ਧੋਤੇ ਸੀ ਇਹਦੇ, ਪਤਾ ਕੀ ਚ- ਬੱਚੇ ਦੀ ਚੀਜ਼ਾਂ 'ਚ ਨਾ ਇਹ ਹੁੰਦਾ ਕਈ ਵਾਰੀ ਗੰਦੇ ਮੰਦੇ ਹੱਥ ਲੱਗ ਜਾਂਦੇ ਆ, ਤੇ ਫਿਰ ਮੈਂ ਇਹਨੂੰ ਧੋਤਾ ਪਹਿਲੇ ਸਾਰਿਆਂ ਨੂੰ, ਖਿਡੌਣੇ ਜਿਹੜੇ ਇਹਦੇ ਸੋਫਟ ਵਾਲੇ ਸਾਰੇ ਧੋ ਖਿਡੌਣੇ ਆ ਨਾ, ਉਹ ਸਾਰੇ ਧੋਤੇ ਜਿਹੜੇ ਆ ਜਿਨ੍ਹਾਂ ਨਾਲ ਖੇਡਦੀ ਹੈ।
ਐ ਮਿੱਠਾ
ਫਿਰ ਮੂੰਹ ਬੱਚਾ ਮੂੰਹ 'ਚ ਪਾਉਂਦਾ ਤੇ ਉਹ ਨਹੀਂ ਹੁੰਦਾ,
ਓਏ
ਆਪਣਾ ਖੇਡੀ ਜਾਂਦੀ।
ਉਹ ਜੱਪ ਨੂੰ ਬੈਠਾ ਆਪਦਾ ਪੁੱਤ।
ਨਾ ਬਹੁਤ ਉਹ ਜ਼ਿਆਦਾ ਫਸ ਜੂਗਾ। ਨਾ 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 ਨਾ।
ਪਤਾ ਇਹ ਮੂੰਹ 'ਚ ਵੱਜ ਸੰਘ 'ਚ ਵੱਜ ਜਾਂਦਾ ਗਾ।
ਹੂੰ, ਜ਼ਿਆਦਾ ਨਾ ਦੋ।
ਐ ਐ ਮਾਰਦਾ, ਲੈ ਲੈ ਲੈ, ਹਟਦਾ ਨਹੀਂ ਤੂੰ।
ਹੂੰ।
ਬਹੁਤ ਖਤਰਨਾਕ।
ਤੁਹਾਡਾ ਫੋਨ ਕਿੱਥੇ ਆ? ਉਹ ਨੰਬਰ ਸੇਵ ਕਰਨਾ ਸੀ ਅਜੇ।
ਮੇ- ਮੇਰਾ ਫੋਨ ਸੱਚ ਬਾਹਰ ਰਹਿ ਦੇ।
ਬਾਹਰ ਪਿਆ, ਮੈਂ ਲੈ ਕੇ ਆਨੀ।
ਹਾਂ,
ਬਾਹਰ ਨਾ ਰੱਖਿਆ ਕਰੋ,
ਅੱਜ ਖਾਏਂਗੇ ਕੱਦੂ। ਜੱਪ ਨੂੰ ਕੱਦੂ ਨਾਲ ਰੋਟੀ ਖਾਂਦਾ ਹੁੰਦਾ।
ਪਤਾ ਨਹੀਂ ਲੱਗਦਾ, ਸਾਇਲੈਂਟ ਹੁੰਦੇ ਫੋਨ ਪਏ। ਇੱਥੇ ਫੋਨ ਪਿਆ ਹੋਣਾ ਦੇਣਾ, ਸ਼ੀਟ ਵੀ ਲੈ ਕੇ ਜਾਓ ਤੇ। ਆਏ ਕੱਪੜੇ ਗਿਰ ਗਏ। ਸਬਜ਼ੀ ਸਾਡੀ ਬਣ ਗਈ ਇੱਧਰ, ਭਾਫ ਪੈ ਜਾਏਗੀ। ਉਦੋਂ ਵੀ ਭਾਫ ਮੇਰੇ ਪੈ ਗਈ ਸੀ। ਬਣ ਗਈ ਕੱਦੂ।
ਆ ਗਏ, ਆ ਗਏ, ਆ ਗਏ।
ਲੈ ਜਾ, ਲੈ ਜਾ, ਲੈ ਜਾ, ਲੈ ਜਾ, ਕੱਟ ਕੇ ਲੈ ਜਾ।
ਕੀ ਹੋ ਜਾਂਦਾ ਪੁੱਤ ਤੁਹਾਨੂੰ? ਆ ਸ਼ੀਟ ਤੇ ਬਿਠਾਓ ਇਹਨੂੰ।
ਆਹ ਲੈਣਾਗਾ, ਇਹ ਫਿਰ ਸੰਗ ਤੇ ਮਾਰਦੀ ਆ।
ਉਹ ਦੇ ਦੋ ਟੀਥਰ ਦੂਜੇ ਵਾਲਾ ਜਿਹੜਾ।
ਕਿਹੜਾ?
ਉਹ ਸੰਤਰੇ ਵਾਲਾ।
ਟੀਚਰ ਕਿੱਥੇ ਟੀਚਰ? ਉਹ ਉਹ ਚੱਕ ਲਾ, ਉਹ ਦੇ ਦੇ, ਧੜਕਣਾ ਦੇ ਦੇ।
ਆ ਲੈ ਜਪਨੂਰ, ਜਪਨੂਰ, ਆ ਲੈ ਲੋ।
ਉਹ ਲੈ ਲਾ, ਉਹ ਲੈ ਲਾ ਪੁੱਤ, ਆਹ ਲੈ।
ਆ ਲੈ ਲਓ ਪੁੱਤ। ਆ ਲੈ ਲੋ।
ਆ ਲੈ।
ਬੋਲ ਕਿੱਥੇ ਗਈ ਹੈ ਜਪਨੂਰ ਦੀ?
ਇਹ ਹੁਣ
ਆ ਦੇਖ।
ਲੈਣਾ ਤਾਂ ਉਹੀ ਆ, ਰੌਲਾ ਤਾਂ ਇੱਕ ਹੀ ਆ।
ਆ ਪਈ ਜਪਨੂਰ ਦੀ। ਹੂੰ।